4 ਜੂਨ ਦਾ ਦਿਨ, ਜੋ ਕਿ ਹਰ ਇੱਕ ਪਾਰਟੀ ਨੂੰ ਬਹੁਤ ਹੀ ਬੇਸਬਰੀ ਨਾਲ ਇਸ ਦਿਨ ਦਾ ਇੰਤਜ਼ਾਰ ਸੀ, ਤੇ ਅੱਜ ਦੇ ਦਿਨ ਅਸੀਂ ਗੱਲ ਕਰਾਂਗੇ ਖਡੂਰ ਸਾਹਿਬ ਦੀ ਤੇ ਉੱਥੇ ਦੇ ਹਲਕੇ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸੋਨੀਆ ਜੀ, ਜਿਨ੍ਹਾਂ ਨਾਲ ਅਸੀਂ ਚਰਚਾ ਕਰਾਂਗੇ ਕਿ ਅੰਮ੍ਰਿਤਪਾਲ ਜੋ ਨੇ ਸਭ ਤੋਂ ਪਹਿਲੇ ਨੰਬਰ ਤੇ ਨਜ਼ਰ ਆ ਰਹੇ ਨੇ, ਤੇ ਗੱਲਬਾਤ ਚਰਚਾ ਕਰਾਂਗੇ ਇਸੇ ਚੀਜ਼ ਤੇ, ਖਡੂਰ ਸਾਹਿਬ ਤੇ। ਤੇ ਸਭ ਤੋਂ ਪਹਿਲਾਂ ਸੋਨੀਆ ਜੀ, ਮੈਂ ਤੁਹਾਡਾ ਸਵਾਗਤ ਕਰਨਾ ਚਾਹੂੰਗੀ Great Punjab TV ਦੇ ਵਿੱਚ। ਤੇ ਤੁਸੀਂ ਦੇਖ ਰਹੇ ਹੋ ਕਿ ਖਡੂਰ ਸਾਹਿਬ ਤੋਂ ਸਭ ਤੋਂ ਪਹਿਲੇ ਅੰਮ੍ਰਿਤਪਾਲ ਨੇ, ਉਹ ਸਭ ਤੋਂ ਅੱਗੇ ਨਜ਼ਰ ਆ ਰਹੇ, ਤੇ ਇਸ ਦਾ ਕੀ ਕਾਰਨ ਹੈ?
ਜੀ ਬਿਲਕੁਲ, ਉਮੀਦਵਾਰ ਜਿਹੜੇ ਨੇ, ਆਜ਼ਾਦ ਉਮੀਦਵਾਰ ਜਿਹੜੇ ਨੇ, ਸਭ ਤੋਂ ਪਹਿਲਾਂ ਸਾਨੂੰ ਪਤਾ ਕਿ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਆਜ਼ਾਦ ਉਮੀਦਵਾਰ ਜਿਹੜੇ ਖਡੂਰ ਸਾਹਿਬ ਹਲਕਾ ਤੋਂ ਜਿਹੜੇ ਖੜੇ ਹੋਏ ਸੀਗੇ, ਉਹਨਾਂ ਨੂੰ ਜਿਹੜੀ ਲਗਭਗ ਹੁਣ ਜਿਹੜੀ ਐਗਜ਼ਿਟ ਪੋਲ ਆ ਰਹੇ ਨੇ, ਉਹਦੇ ਵਿੱਚ ਵੇਖਿਆ ਜਾ ਰਿਹਾ ਕਿ 1,70,000 ਜਿਹੜੀ ਹੈ ਵੋਟਾਂ ਉਹਨਾਂ ਨੂੰ ਪੈ ਰਹੀਆਂ, ਤੇ ਸਭ ਤੋਂ ਅੱਗੇ ਜਿਹੜੇ ਇਸ ਵਾਰ ਜਿਹੜੇ ਨੇ ਉਹ ਜਿਹੜੇ ਨੇ ਜਿਹੜੇ ਅੰਮ੍ਰਿਤਪਾਲ ਜੀ ਨਜ਼ਰ ਆ ਰਹੇ ਨੇ। ਤੇ ਇਸ ਤੋਂ ਬਾਅਦ ਗੱਲਬਾਤ ਕਰੀਏ ਕਿ ਕਾਂਗਰਸ ਪਾਰਟੀ ਜਿਹੜੀ ਦੂਜੇ ਨੰਬਰ ਤੇ ਜਿਹੜੀ ਆ ਰਹੀ ਹੈ, ਸਾਹਮਣੇ ਆ ਰਹੀ ਹੈ। ਸੋ ਜਿਹੜੀ ਕਾਫੀ ਜ਼ਿਆਦਾ ਕੰਪੀਟੀਸ਼ਨ ਬਣਿਆ ਹੋਇਆ ਸੀਗਾ ਤੇ ਹਰ ਇੱਕ ਨੂੰ ਉਮੀਦ ਸੀਗੀ ਕਿ ਕਿਹੜਾ ਇਸ ਵਾਰ ਜਿਹੜਾ ਅੱਗੇ ਆਏਗਾ। ਸੋ ਇਸ ਦੇ ਨਾਲ ਹੀ ਜਿਹੜੀ ਹੈ ਅੰਮ੍ਰਿਤਪਾਲ ਤੇ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ, ਉਹਨਾਂ ਦੀ ਸਭ ਤੋਂ ਜ਼ਿਆਦਾ ਵੋਟਾਂ ਵੇਖਣ ਨੂੰ ਮਿਲੀਆਂ। ਇਸ ਤੋਂ ਇਲਾਵਾ ਜਿਹੜੀ ਆ ਆਮ ਆਦਮੀ ਪਾਰਟੀ, ਕਾਂਗਰਸ ਜਾਂ ਬੀਜੇਪੀ ਜਾਂ ਸ਼੍ਰੋਮਣੀ ਅਕਾਲੀ ਦਲ, ਚਾਰਾਂ ਵਿੱਚ ਜਿਹੜਾ ਵਾ ਬਹੁਤ ਹੀ ਜ਼ਿਆਦਾ ਕੰਪੀਟੀਸ਼ਨ ਚੱਲ ਰਿਹਾ। ਹਜੇ ਵੀ ਜਿਹੜੀ ਆਪਾਂ ਐਗਜ਼ਿਟ ਪੋਲ ਵੇਖ ਰਹੇ ਹਾਂ, ਹਰ ਇੱਕ ਉਮੀਦਵਾਰ 'ਚ ਬਹੁਤ ਜ਼ਿਆਦਾ ਜਿਹੜੀ ਹੈ ਦਿਲਚਸਪੀ ਜਿਹੜੀ ਹੈ ਲੋਕਾਂ 'ਚ ਵੱਧਦੀ ਨਜ਼ਰ ਆ ਰਹੀ ਹੈ, ਪਰ ਸਭ ਤੋਂ ਅੱਗੇ ਜਿਹੜੇ ਹੈ ਉਹ ਜਿਹੜੇ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ
ਤੇ ਇਸ ਦੇ ਕੀ ਕਾਰਨ ਨੇ ਕਿ ਉਮੀਦਵਾਰ ਜਿਹੜੇ ਅੰਮ੍ਰਿਤਪਾਲ ਨੇ ਉਹ ਸਭ ਤੋਂ ਅੱਗੇ ਕਿਉਂ ਨਜ਼ਰ ਆ ਰਹੇ, ਕਿਸ ਚੀਜ਼ ਕਰਕੇ?
ਜੀ ਬਿਲਕੁਲ, ਬਹੁਤ ਸਾਰੇ ਕੰਮ ਹੋਏ ਨੇ। ਉਸ ਤੋਂ ਪਹਿਲਾਂ ਜਦੋਂ ਅੰਮ੍ਰਿਤਪਾਲ ਜਿਹੜੇ ਜੇਲ੍ਹ ਤੋਂ ਬਾਹਰ ਸੀਗੇ, ਉਦੋਂ ਉਹਨਾਂ ਨੇ ਬਹੁਤ ਸਾਰੇ ਜਿਹੜੇ ਆ ਪਿੰਡਾਂ ਵਿੱਚ ਜਾ ਜਾ ਕੇ ਲੋਕਾਂ ਨੂੰ ਮਿਲੇ ਨੇ। ਤੇ ਸਭ ਤੋਂ ਜ਼ਿਆਦਾ ਮੇਨ ਗੱਲ ਕਰੀਏ ਤੇ ਨਸ਼ੇ ਤੇ ਪੰਥਕ ਜਿਹੜੀ ਸਿਆਸਤ, ਉਹਦੇ ਤੇ ਜਿਹੜੀ ਬਹੁਤ ਜ਼ਿਆਦਾ ਚਰਚਾ ਹੁੰਦੀ ਹੈ। ਜਿਹੜੇ ਸਾਡੇ ਪੰਜਾਬ ਦੇ ਖਾਸ ਕਰਕੇ ਹਲਕਾ ਜਿਹੜਾ ਖਡੂਰ ਸਾਹਿਬ, ਉੱਥੇ ਜਿਹੜੀ ਨਸ਼ੇ ਦੀ ਸਮੱਸਿਆ ਬਹੁਤ ਵੱਧਦੀ ਨਜ਼ਰ ਆ ਰਹੀ ਸੀ, ਉਹਦੇ ਉੱਪਰ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ ਵੈ। ਬਹੁਤ ਜ਼ਿਆਦਾ ਜਿਹੜੇ ਆਮ ਜਨਤਾ ਨਾਲ ਗੱਲਬਾਤ ਕਰਕੇ ਉੱਥੇ ਜਿਹੜੇ ਨਸ਼ੇ ਦੀ ਜਿਹੜੀ ਮੁਕਤੀ ਕਰਵਾਈ ਹੈ। ਸਭ ਤੋਂ ਜ਼ਿਆਦਾ ਮੇਨ ਜਿਹੜੀ ਹੈ ਨਸ਼ੇ ਤੇ ਗੱਲ ਕੀਤੀ ਜਾਂਦੀ ਹੈ ਕਿ ਨਸ਼ੇ ਦਾ ਜਿਹੜਾ ਬਹੁਤ ਪ੍ਰਭਾਵ ਪਿਆ, ਜਿਹੜਾ ਨਸ਼ੇ ਜਿਹੜੇ ਨੌਜਵਾਨ 'ਚ ਬਹੁਤ ਜ਼ਿਆਦਾ ਵੱਧਦਾ ਨਜ਼ਰ ਆ ਰਿਹਾ ਸੀਗਾ। ਉਹਨਾਂ ਨੇ ਜਿਹੜੇ ਨੌਜਵਾਨਾਂ ਨੂੰ ਜਿਹੜੀ ਹੈ ਸਿੱਖੀ ਨਾਲ ਜੋੜ ਕੇ ਜਿਹੜੀ ਹੈ ਨਸ਼ੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ। ਇਸ ਦੇ ਕਾਰਨ ਹੀ ਕਹਿ ਸਕਦੇ ਹਾਂ ਕਿ ਜਿਹੜੇ ਜ਼ਿਆਦਾਤਰ ਪਿੰਡਾਂ ਦੇ ਲੋਕਾਂ ਨੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਵੋਟ ਪਾਈ ਹੈ।
ਤੇ ਬਾਕੀ ਪਾਰਟੀਆਂ ਕਿਸ ਤਰ੍ਹਾਂ ਨਜ਼ਰ ਆ ਰਹੀਆਂ ਨੇ, ਕਿਸ ਤਰ੍ਹਾਂ ਉਹ ਉੱਥੇ ਖਡੂਰ ਸਾਹਿਬ ਤੇ ਨਜ਼ਰ ਆ ਰਹੀਆਂ ਨੇ ਕਿ ਕੌਣ ਅੱਗੇ ਹੈ, ਕੌਣ ਪਿੱਛੇ ਹੈ?
ਜੀ ਬਿਲਕੁਲ, ਜੇ ਆਪਾਂ ਗੱਲ ਕਰੀਏ ਲਾਲਜੀਤ ਸਿੰਘ ਭੁੱਲਰ ਜਾਂ ਆਪਾਂ ਗੱਲ ਕਰੀਏ ਮਨਜੀਤ ਸਿੰਘ ਮੰਨਾ ਜਾਂ ਫਿਰ ਆਪਾਂ ਗੱਲ ਕਰੀਏ ਜਿਹੜੀ ਹੈ ਇੰਡੀਅਨ ਨੈਸ਼ਨਲ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ, ਸੋ ਉਹ ਸਾਰੇ ਹੀ ਜਿਹੜੇ ਨੇ ਉਮੀਦਵਾਰ ਬਹੁਤ ਹੀ ਜ਼ਿਆਦਾ ਜਿਹੜੇ ਹੈ ਸਟਰੋਂਗ ਨੇ, ਬਹੁਤ ਹੀ ਜ਼ਿਆਦਾ ਜਿਹੜੀ ਕੰਪੀਟੀਸ਼ਨ 'ਚ ਨੇ ਇਸ ਵਕਤ। ਤੇ ਇਸ ਵਕਤ ਆਪਾਂ ਕਹਿ ਸਕਦੇ ਹਾਂ ਕੁਲਬੀਰ ਸਿੰਘ ਜੀਰਾ ਜਿਹੜੇ ਕਿ 1 ਲੱਖ ਜਿਹੜੀ ਇਹ 110 ਨੰਬਰ ਤੇ ਹੈ, ਮਤਲਬ ਉਹ ਦੂਸਰੇ ਨੰਬਰ ਤੇ ਨੇ। ਸੋ ਜਿੱਦਾਂ ਆਪਾਂ ਗੱਲਬਾਤ ਕੀਤੀ ਕਿ ਅੰਮ੍ਰਿਤਪਾਲ ਜੀ ਜਿੱਦਾਂ 1,70,000 ਦੀ ਜਿਹੜੀ ਐਗਜ਼ਿਟ ਪੋਲ ਦੇ ਨਾਲ ਜਿਹੜੀ ਇਹ ਜਿੱਤਦੇ ਨਜ਼ਰ ਆ ਰਹੇ ਨੇ, ਉਸ ਦੇ ਨਾਲ ਹੀ ਇੰਡੀਅਨ ਨੈਸ਼ਨਲ ਕਾਂਗਰਸ, ਕਾਂਗਰਸ ਦੇ ਉਮੀਦਵਾਰ ਜਿਹੜੇ ਕੁਲਬੀਰ ਸਿੰਘ ਜੀਰਾ, ਉਹ ਜਿਹੜੇ ਨੇ 1,10,000 ਦੇ ਨਾਲ ਜਿੱਤਦੇ ਨਜ਼ਰ ਆ ਰਹੇ ਨੇ। ਇਹਦਾ ਮਤਲਬ ਕਿੰਨਾ ਜ਼ਿਆਦਾ ਕੰਪੀਟੀਸ਼ਨ ਦੇਖਣ ਨੂੰ ਮਿਲ ਰਿਹਾ।
ਤੇ ਇਸ ਸਮੇਂ ਖਡੂਰ ਸਾਹਿਬ ਦੀ ਸਥਿਤੀ ਕੀ ਦੇਖਣ ਨੂੰ ਮਿਲ ਰਹੀ ਹੈ?
ਜੀ ਬਿਲਕੁਲ, ਸਾਰਿਆਂ ਵਿੱਚ ਹੀ ਮਤਲਬ ਬਹੁਤ ਜ਼ਿਆਦਾ ਲੋਕਾਂ ਵਿੱਚ ਜਿਹੜੀ ਆਮ ਜਨਤਾ ਵਿੱਚ ਜਿਹੜੀ ਹੈ ਉਹ ਇਸ ਵਕਤ ਜਿਹੜੀ ਹੈ ਉਹਨਾਂ ਨੂੰ ਜ਼ਿਆਦਾ ਹੈ ਕਿ ਕੌਣ ਜਿੱਤੇਗਾ ਇਸ ਵਾਰ, ਕੌਣ ਜਿਹੜਾ ਸਾਡਾ ਕੈਂਡੀਡੇਟ ਆਏਗਾ, ਜਿਹੜਾ ਐਮਪੀ ਦੀਆਂ ਜਿਹੜੀਆਂ ਵੋਟਾਂ ਜਿੱਤੇਗਾ ਅਤੇ ਸਾਡੇ ਜਿਹੜੇ ਪੰਜਾਬ ਜਿਹੜੇ ਖਡੂਰ ਸਾਹਿਬ ਦੇ ਹਲਕੇ ਨੂੰ ਜਿਹੜਾ ਰਿਪਰੈਜ਼ੈਂਟ ਕਰੇਗਾ। ਸੋ ਹਰ ਇੱਕ ਦੀ ਉਮੀਦ ਹੈ ਕਿ ਇੱਕ ਚੰਗਾ ਕੈਂਡੀਡੇਟ ਜਿਹੜਾ ਸਾਡੇ ਸਾਹਮਣੇ ਆਵੇ। ਸੋ ਬਿਲਕੁਲ ਜਿਹੜੀ ਇਸ ਵਕਤ ਜਿਹੜੀ ਨਜ਼ਰ ਆ ਰਹੀ ਹੈ ਉਹ ਆਜ਼ਾਦ ਉਮੀਦਵਾਰ ਜਿਹੜੇ ਅੰਮ੍ਰਿਤਪਾਲ ਸਿੰਘ ਜੀ ਹੈਗੇ ਨੇ, ਉਹੀ ਜਿੱਤਦੇ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਲਾਲਜੀਤ ਸਿੰਘ ਭੁੱਲਰ ਜਿਹੜੇ ਤੀਸਰੇ ਨੰਬਰ ਤੇ ਇਸ ਵਾਰ ਨਜ਼ਰ ਆ ਰਹੇ ਨੇ, ਕਮ ਸੇ ਕਮ ਉਹਨਾਂ ਦੇ 90,000 ਵੋਟਾਂ ਇਸ ਵਾਰ ਜਿਹੜੀ ਐਗਜ਼ਿਟ ਪੋਲ ਤੇ ਨਜ਼ਰ ਆ ਰਹੀਆਂ ਨੇ। ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ ਤੇ ਮਨਜੀਤ ਸਿੰਘ ਮੰਨਾ ਜੀ ਜਿਹੜੇ ਨੇ ਸਭ ਤੋਂ ਅੱਗੇ ਜਿਹੜੇ ਨੇ, ਉਹਨਾਂ ਦੀਆਂ 40,000 ਵੋਟਾਂ ਇਸ ਵਾਰ ਨਜ਼ਰ ਆ ਰਹੀਆਂ ਨੇ। ਪਰ ਜੇ ਗੱਲਬਾਤ ਕਰੀਏ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਜੀ ਦੇ ਸਭ ਤੋਂ ਉੱਪਰ ਹੀ ਨੇ। ਉਸ ਤੋਂ ਬਾਅਦ ਜਿਹੜੀ ਕਾਂਗਰਸ ਆਂਦੀ ਹੈ, ਉਸ ਤੋਂ ਬਾਅਦ ਜਿਹੜੀ ਆਂਦੀ ਹੈ ਜਿਹੜੀ ਸਾਡੇ ਕੋਲ ਆਂਦੀ ਪਈ ਹੈ ਆਮ ਆਦਮੀ ਪਾਰਟੀ, ਤੇ ਉਸ ਤੋਂ ਬਾਅਦ ਜਿਹੜੀ ਆਂਦੀ ਪਈ ਸਾਡੇ ਕੋਲ ਭਾਰਤੀ ਜਨਤਾ ਪਾਰਟੀ, ਤੇ ਲਾਸਟ ਜਿਹੜੀ ਆਂਦੀ ਪਈ ਹੈ ਉਹ ਵਿਰਸਾ ਸਿੰਘ ਜੀ ਜਿਹੜੇ ਨੇ, ਉਹਨਾਂ ਦੀ ਜਿਹੜੀਆਂ ਹੈ ਇਸ ਵਕਤ ਜਿਹੜੀਆਂ ਵਾ ਉਹ ਜਿਹੜੀਆਂ 40,000 ਤੋਂ ਉੱਪਰ ਜਿਹੜੀਆਂ ਉਹਨਾਂ ਦੀਆਂ ਵੀ ਵੋਟਾਂ ਨਜ਼ਰ ਆ ਰਹੀਆਂ ਨੇ। ਸੋ ਬਹੁਤ ਜ਼ਿਆਦਾ ਜਿਹੜਾ ਇੱਥੇ ਕੰਪੀਟੀਸ਼ਨ ਹੈਗਾ ਵਾ, ਬਹੁਤ ਜ਼ਿਆਦਾ ਲੋਕਾਂ ਨੂੰ ਉਮੀਦਾਂ ਹੈ ਤੇ ਕਿਹੜਾ ਉਮੀਦਵਾਰ ਜਿਹੜਾ ਅੱਗੇ ਆਏਗਾ।
ਕਿਸ ਤਰ੍ਹਾਂ ਦੇਖ ਰਹੇ ਹੋ ਜੋ ਅੰਮ੍ਰਿਤਪਾਲ ਨੇ, ਉਹਨਾਂ ਨੇ ਆਮ ਜਨਤਾ ਨੂੰ ਆਪਣੇ ਨਾਲ ਕੀਤਾ?
ਬਿਲਕੁਲ, ਹਲਕਾ ਜੇ ਆਪਾਂ ਗੱਲਬਾਤ ਕਰੀਏ ਹਲਕਾ ਖਡੂਰ ਸਾਹਿਬ ਤੋਂ ਤਾਂ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ, ਤੇ ਜੇ ਆਪਾਂ ਜਿਹੜੀ ਹੈ ਇੰਡੀਅਨ ਕਾਂਗਰਸ ਦੀ ਗੱਲ ਕਰੀਏ, ਇੰਡੀਅਨ ਨੈਸ਼ਨਲ ਕਾਂਗਰਸ ਦੀ, ਉੱਥੋਂ ਜਿਹੜੇ ਨੇ ਕੁਲਬੀਰ ਸਿੰਘ ਜੀਰਾ, ਤੇ ਉਸ ਤੋਂ ਬਾਅਦ ਜਿਹੜੀ ਆਪਾਂ ਗੱਲਬਾਤ ਕਰੀਏ ਜੇ ਆਪਾਂ ਭਾਰਤੀ ਜਨਤਾ ਪਾਰਟੀ ਦੀ ਮਨਜੀਤ ਸਿੰਘ ਮੰਨਾ, ਜਿਨ੍ਹਾਂ ਦੀ 40,000 ਵੋਟਾਂ ਇਸ ਵਕਤ ਜਿਹੜੀ ਹੈ ਐਗਜ਼ਿਟ ਪੋਲ ਤੇ ਨਜ਼ਰ ਆ ਰਹੀਆਂ ਨੇ। ਜੀ ਬਿਲਕੁਲ, ਜੇ ਆਪਾਂ ਗੱਲਬਾਤ ਕਰੀਏ ਤੇ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਇਸ ਵਕਤ ਜਿਹੜੇ ਜਿੱਤ ਵੱਲ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਜਿਹੜੇ ਨੇ ਦੂਜੇ ਨੰਬਰ ਤੇ ਜਿਹੜੇ ਆ ਰਹੇ ਨੇ ਉਹ ਕੁਲਬੀਰ ਸਿੰਘ ਜੀਰਾ, ਤੀਜੇ ਨੰਬਰ ਤੇ ਲਾਲਜੀਤ ਸਿੰਘ ਭੁੱਲਰ, ਚੌਥੇ ਨੰਬਰ ਤੇ ਮਨਜੀਤ ਸਿੰਘ ਮੰਨਾ ਤੇ ਪੰਜਵੇਂ ਨੰਬਰ ਤੇ ਵਿਰਸਾ ਸਿੰਘ ਵਲਟੋਹਾ ਜੀ ਨਜ਼ਰ ਆ ਰਹੇ ਨੇ। ਸੋ ਬਹੁਤ ਸਾਰੀਆਂ ਜਿਹੜੀਆਂ ਹਰ ਇੱਕ ਪਾਰਟੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਸਟਰੋਂਗ ਨਜ਼ਰ ਆ ਰਹੀ ਹੈ। ਪੂਰਾ ਜਿਹੜਾ ਕੰਪੀਟੀਸ਼ਨ ਹੈਗਾ ਵਾ ਇਹਨਾਂ ਵਿੱਚ, ਪਰ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਦੀ ਸਭ ਤੋਂ ਜ਼ਿਆਦਾ ਇਸ ਵਾਰ ਐਗਜ਼ਿਟ ਪੋਲ ਤੇ ਜਿਹੜੀਆਂ 1,70,000 ਕਮ ਸੇ ਕਮ ਜਿਹੜੀਆਂ ਵੋਟਾਂ ਨਜ਼ਰ ਆ ਰਹੀਆਂ ਨੇ। ਬਾਕੀ ਜ਼ਿਆਦਾ ਜਿਹੜੇ ਇਹਨਾਂ ਸਾਰਿਆਂ ਦਾ ਜਿਹੜਾ ਪੂਰਾ ਜਿਹੜਾ ਕੰਪੀਟੀਸ਼ਨ ਚੱਲ ਰਿਹਾ ਹੈ ਖਡੂਰ ਸਾਹਿਬ ਹਲਕੇ ਤੋਂ।
ਤਾਂ ਕਿਸ ਤਰ੍ਹਾਂ ਲੱਗ ਰਿਹਾ ਹੈ, ਕਿਸ ਤਰ੍ਹਾਂ ਦੇਖਣ ਨੂੰ ਆ ਰਿਹਾ ਹੈ ਕਿ ਅੰਮ੍ਰਿਤਪਾਲ ਨੇ ਜੋ ਉਹ ਆਮ ਜਨਤਾ ਨੂੰ ਆਪਣੇ ਨਾਲ ਜੋੜ ਰਹੇ ਨੇ?
ਜੀ ਬਿਲਕੁਲ, ਉਹ ਜਦ ਵੀ ਗੱਲਬਾਤ ਕਰਦੇ ਨੇ ਉਹ ਪੰਥਕ ਦੀ ਗੱਲ ਕਰਦੇ ਨੇ, ਸਭ ਤੋਂ ਪਹਿਲਾਂ ਪੰਥ ਦੀ ਗੱਲ ਕਰਦੇ ਨੇ, ਉਹ ਨਸ਼ੇ ਮੁਕਤ ਦੀ ਗੱਲ ਕਰਦੇ ਨੇ, ਨਸ਼ਾ ਮੁਕਤ ਪੰਜਾਬ ਦੀ ਗੱਲ ਕਰਦੇ ਨੇ। ਤਾਂ ਹੀ ਕਰਕੇ ਮੈਨੂੰ ਲੱਗਦਾ ਕਿ ਜਿਹੜੇ ਪਿੰਡਾਂ ਤੋਂ ਖਾਸ ਕਰਕੇ ਜਿਹੜੀ ਜਨਤਾ ਨੇ ਆਪਣੀ ਵੋਟ ਜਿਹੜੀ ਅੰਮ੍ਰਿਤਪਾਲ ਜੀ ਨੂੰ ਦਿੱਤੀ ਹੈ। ਤੇ ਇਸ ਦੇ ਨਾਲ ਹੀ ਜਿਹੜੀ ਦੂਜੇ ਨੰਬਰ ਤੇ ਗੱਲਬਾਤ ਕਰਦੇ ਹਾਂ, ਜਿੱਦਾਂ ਕਿ ਕੁਲਬੀਰ ਸਿੰਘ ਜੀਰਾ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਵੋਟਾਂ ਪਈਆਂ ਨੇ ਇਸ ਸਾਲ। ਉਹਨਾਂ ਨੇ ਵੀ ਬਹੁਤ ਜ਼ਿਆਦਾ ਲੋਕਾਂ ਵਿੱਚ ਉਮੀਦਾਂ ਜਗਾਈਆਂ ਨੇ ਕਿ ਉਹ ਵੀ ਜਿਹੜੀ ਹੈ ਖਡੂਰ ਸਾਹਿਬ ਹਲਕੇ ਵਾਸਤੇ ਬਹੁਤ ਕੰਮ ਕਰਨਗੇ। ਹੁਣ ਵੇਖਦੇ ਹਾਂ ਕਿ ਕੌਣ ਜਿੱਤਦਾ ਹੈ, ਕੌਣ ਜਿੱਤ ਵੱਲ ਜਿਹੜੀ ਹੈ ਸੀਟ ਤੇ ਆਉਂਦਾ। ਬਿਲਕੁਲ, ਜੇ ਆਪਾਂ ਗੱਲਬਾਤ ਕਰੀਏ ਖਡੂਰ ਸਾਹਿਬ ਹਲਕੇ ਦੀ ਤੇ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਭ ਤੋਂ ਜ਼ਿਆਦਾ ਅੱਗੇ ਨਜ਼ਰ ਆ ਰਹੇ ਨੇ, 1,70,000 ਵੋਟਾਂ ਨੇ। ਉਸ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੇ ਨੇ ਕਾਂਗਰਸ ਪਾਰਟੀ ਦੇ ਕੁਲਬੀਰ ਸਿੰਘ ਜੀਰਾ ਜੀ ਦੂਜੇ ਨੰਬਰ ਤੇ ਨਜ਼ਰ ਆ ਰਹੇ ਨੇ। ਤੀਸਰੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਭੁੱਲਰ ਜਿਹੜੇ ਨਜ਼ਰ ਆ ਰਹੇ ਨੇ, ਜੋ ਕਿ ਲਗਭਗ ਜੇ ਆਪਾਂ ਗੱਲ ਕਰੀਏ ਉਹਨਾਂ ਦੀ ਜਿਹੜੀ ਲੱਖ ਹੋਣ ਵਾਲੇ ਨੇ, ਬਟ ਉਹਨਾਂ ਦੇ ਜਿਹੜੇ ਨੇ 90,000 ਤੋਂ ਉੱਪਰ ਜਿਹੜੀਆਂ ਵੋਟਾਂ ਜਿਹੜੀਆਂ ਐਗਜ਼ਿਟ ਪੋਲ ਦੇ ਅਕੋਰਡਿੰਗ ਜਿਹੜੀਆਂ ਆ ਰਹੀਆਂ ਨੇ। ਜਿਹੜੇ ਚੌਥੇ ਨੰਬਰ ਤੇ ਨੇ ਉਹ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨੇ ਮਨਜੀਤ ਸਿੰਘ ਮੰਨਾ ਜੀ ਜਿਹੜੇ ਨੇ ਉਹ ਆ ਰਹੇ ਨੇ। ਤੇ ਜਿਹੜੇ ਪੰਜਵੇਂ ਨੰਬਰ ਤੇ ਨੇ ਉਹ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੇ ਵਿਰਸਾ ਸਿੰਘ ਵਲਟੋਹਾ ਜੀ ਉਹ ਨਜ਼ਰ ਆ ਰਹੇ ਨੇ। ਸੋ ਸਾਰੇ ਹੀ ਕੈਂਡੀਡੇਟ ਬਹੁਤ ਹੀ ਮਾਹਿਰ ਨੇ। ਹਰ ਇੱਕ ਕੈਂਡੀਡੇਟ ਜਿਹੜਾ ਵਾ ਉਹ ਆਪਣੀ ਜਿਹੜੀ ਹੈ ਪੋਲਿੰਗ ਕਰਨ ਜਾਂ ਫਿਰ ਉਹਨਾਂ ਨੇ ਬਹੁਤ ਸਾਰੀਆਂ ਕੈਂਪਿੰਗਸ ਕੀਤੀਆਂ ਸੀਗੀਆਂ। ਸੋ ਸਭ ਤੋਂ ਜ਼ਿਆਦਾ ਉੱਪਰ ਤੇ ਸਾਨੂੰ ਇਸ ਵਕਤ ਤੱਕ ਜਿਹੜੇ ਨੇ ਉਹ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਜੀ ਨਜ਼ਰ ਆ ਰਹੇ।
ਜੀ, ਤੁਸੀਂ ਗੱਲ ਕਰ ਰਹੇ ਹੋ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਜੀ ਸਭ ਤੋਂ ਪਹਿਲੇ ਨਜ਼ਰ ਆ ਰਹੇ ਨੇ, ਤੇ ਤੁਸੀਂ ਦੱਸੋ ਕਿਸ ਤਰ੍ਹਾਂ ਉਹਨਾਂ ਨੇ ਆਮ ਲੋਕਾਂ ਨੂੰ, ਆਮ ਜਨਤਾ ਨੂੰ ਆਪਣੇ ਨਾਲ ਜੋੜਿਆ?
ਜੀ ਬਿਲਕੁਲ, ਜਿਹੜੀ ਹੈ ਸਭ ਤੋਂ ਪਹਿਲਾਂ ਜਦੋਂ ਉਹ ਪਹਿਲਾਂ ਸੀਗੇ, ਜਿੱਦਾਂ ਉਹ ਤੋਂ ਪਹਿਲਾਂ ਸਮੇਂ ਤੋਂ ਉਹ ਜਿਹੜੀ ਹੈ ਕੈਂਪਿੰਗ ਕਰਦੇ ਸੀਗੇ ਪਿੰਡਾਂ ਪਿੰਡਾਂ 'ਚ ਜਾ ਕੇ, ਜਿਹੜੀ ਉਹਨਾਂ ਨੇ ਨਸ਼ੇ ਮੁਕਤ ਦੀ ਗੱਲ ਕੀਤੀ ਸੀਗੀ, ਨਸ਼ਾ ਮੁਕਤ ਕੀਤਾ ਜਾਏਗਾ, ਨਸ਼ਾ ਮੁਕਤ ਪੰਜਾਬ ਬਣਾਇਆ ਜਾਏਗਾ, ਪੰਥਕ ਨਾਲ ਜੋੜਿਆ ਜਾਏਗਾ, ਹਰ ਨੌਜਵਾਨ ਨੂੰ ਸਿੱਖੀ ਨਾਲ ਜੋੜਿਆ ਜਾਏਗਾ। ਇਸ ਦੇ ਕਾਰਨ ਹੀ ਜ਼ਿਆਦਾਤਰ ਜਿਹੜੇ ਨੇ ਪਿੰਡਾਂ ਦੇ ਲੋਕਾਂ ਨੇ ਜਿਹੜੀ ਉਹਨਾਂ ਨੂੰ ਵੋਟਾਂ ਪਾਈਆਂ ਨੇ, ਉਹਨਾਂ ਨੂੰ ਜਿਹੜੀ ਹੈ ਉਹਨਾਂ ਨੂੰ ਆਪਣਾ ਐਮਪੀ ਬਣਾਉਣ ਬਾਰੇ ਸੋਚਿਆ। ਸੋ ਇਹਦੇ ਜਿਹੜੀ ਉਮੀਦਵਾਰ ਜਿਹੜੇ ਬਹੁਤ ਸਾਰੇ ਨੇ, ਬਹੁਤ ਸਾਰੇ ਜਿਹੜੇ ਉਹਨਾਂ ਨੇ ਆਪਣੀ ਆਪਣੀ ਕੈਂਪਿੰਗਸ ਕੀਤੀਆਂ ਸੀਗੀਆਂ, ਬਟ ਸਭ ਤੋਂ ਉੱਪਰ ਇਸ ਵਕਤ ਜਿਹੜੇ ਨੇ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਜੀ ਨਜ਼ਰ ਆ ਰਹੇ ਨੇ।
ਤਾਂ ਇਸ ਸਮੇਂ ਹਰ ਇੱਕ ਪਾਰਟੀ ਨੇ, ਜਦੋਂ ਵੀ ਇਲੈਕਸ਼ਨਸ ਹੁੰਦੇ ਨੇ, ਹਰ ਇੱਕ ਪਾਰਟੀ ਜ਼ੋਰਾਂ ਸ਼ੋਰਾਂ ਨਾਲ ਆਪਣੀ ਕੈਂਪੇਨ ਕਰਦੀ ਹੈ, ਤੇ ਖਡੂਰ ਸਾਹਿਬ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਵਿਰਸਾ ਸਿੰਘ ਵਲਟੋਹਾ ਜੀ ਪਿੱਛੇ ਹੁੰਦੇ ਨਜ਼ਰ ਕਿਉਂ ਆ ਰਹੇ ਨੇ?
ਜੀ ਬਿਲਕੁਲ, ਉਹਨਾਂ ਨੇ ਵੀ ਆਪਣੀ ਕੈਂਪਿੰਗ ਕੀਤੀ ਸੀਗੀ। ਹਰ ਇੱਕ ਪਾਰਟੀ ਨੇ ਜਿਹੜੀ ਆਪਣੀ ਆਪਣੀ ਕੈਂਪਿੰਗ ਕੀਤੀ ਸੀ। ਜੇ ਆਪਾਂ ਗੱਲਬਾਤ ਕਰਦੇ ਹਾਂ ਕੁਲਬੀਰ ਸਿੰਘ ਜੀਰਾ, ਉਹਨਾਂ ਨੇ ਵੀ ਬਹੁਤ ਜ਼ਿਆਦਾ ਕੈਂਪਿੰਗ ਕੀਤੀ ਸੀਗੀ। ਸੋ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੀ ਆਪਣੀ ਵੋਟ ਦਿੱਤੀ ਹੈ। ਬਟ ਜਿਹੜੀ ਹੁਣ ਇਸ ਵਕਤ ਜਿਹੜੀ ਐਗਜ਼ਿਟ ਪੋਲਸ ਨਜ਼ਰ ਆ ਰਹੇ ਨੇ, ਉਹਨਾਂ ਵਿੱਚ ਜਿਹੜੀ ਹੈ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਜੀ ਨਜ਼ਰ ਆ ਰਹੇ ਨੇ। ਪਰ ਜੇ ਆਪਾਂ ਗੱਲ ਕਰੀਏ ਵਿਰਸਾ ਸਿੰਘ ਵਲਟੋਹਾ, ਉਹਨਾਂ ਦੀ ਸ਼ਾਇਦ ਉਹਨਾਂ ਨੇ ਜਿਹੜੀ ਹੈ ਕੁਝ ਉਹਨਾਂ ਦੀ ਜਿਹੜੀ ਇੱਕ ਸਪੀਚ ਆਈ ਸੀਗੀ, ਉਹਦੇ ਵਿੱਚ ਉਹਨਾਂ ਨੇ ਕੁਝ ਗਲਤ ਕਿਹਾ ਸੀਗਾ। ਇਸ ਦੇ ਕਾਰਨ ਉਹਨਾਂ ਨੂੰ ਲੱਗ ਰਿਹਾ ਹੈ ਕਿ ਜਿਹੜੀ ਉਹਨਾਂ ਨੂੰ ਸਭ ਤੋਂ ਜ਼ਿਆਦਾ ਘੱਟ ਵੋਟਾਂ ਇਸ ਵਾਰ ਨਜ਼ਰ ਆ ਰਹੀਆਂ ਨੇ। ਬਾਕੀ ਜਿਹੜੇ ਨੇ ਜਿਹੜੇ ਪੰਜੋਂ ਉਮੀਦਵਾਰ ਨੇ ਬਹੁਤ ਹੀ ਮਾਹਿਰ ਨੇ। ਇਸ ਤੋਂ ਇਲਾਵਾ ਜਿਹੜੀ ਹੈ ਕਮ ਸੇ ਕਮ 27 ਉਮੀਦਵਾਰ ਜਿਹੜੇ ਖੜੇ ਹੋਏ ਸੀਗੇ ਹਲਕਾ ਖਡੂਰ ਸਾਹਿਬ ਤੋਂ, ਜਿਹੜੇ ਆਜ਼ਾਦ ਉਮੀਦਵਾਰ ਨੇ ਅਤੇ ਹੋਰ ਵੀ ਬਹੁਤ ਸਾਰੀਆਂ ਪਾਰਟੀਆਂ ਤੋਂ ਜਿਹੜੇ ਨੇ ਖੜੇ ਹੋਏ ਸੀਗੇ, ਬਟ ਜਿਹੜੇ ਪੰਜੋਂ ਇਹ ਜਿਹੜੇ ਨੇ ਬਹੁਤ ਹੀ ਜਿਹੜੇ ਆ ਇਹਨਾਂ ਵਿੱਚ ਜ਼ਿਆਦਾ ਕੰਪੀਟੀਸ਼ਨ ਲੱਗ ਰਿਹਾ ਇਸ ਵਕਤ।
ਤਾਂ ਹੁਣ ਜੋ ਰਿਜ਼ਲਟ ਆ ਰਹੇ ਨੇ, ਰਿਜ਼ਲਟ ਬਹੁਤ ਹੀ ਇੰਟਰਸਟਿੰਗ ਲੱਗ ਰਿਹਾ ਹੈ। ਗੱਲ ਕਰੀਏ ਅਸੀਂ ਖਡੂਰ ਸਾਹਿਬ ਦੀ, ਅੰਮ੍ਰਿਤਸਰ ਦੀ ਜਾਂ ਪੂਰੇ ਭਾਰਤ ਦੀ, ਤਾਂ ਬਹੁਤ ਹੀ ਲੋਕ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਨਾਲ ਟੀਵੀ ਨਿਊਜ਼ ਦੇਖ ਰਹੇ ਨੇ ਜਾਂ ਕੋਈ ਵੀ ਨਿਊਜ਼ ਦੇਖ ਰਹੇ ਨੇ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਰਿਜ਼ਲਟ ਦਾ ਪਤਾ ਲੱਗੇ ਤੇ ਸਭ ਤੋਂ ਪਹਿਲੇ ਨੰਬਰ ਤੇ ਕੌਣ ਹੈ ਤੇ ਕੌਣ ਹੋਏਗਾ ਇਸ ਸਾਲ ਖਡੂਰ ਸਾਹਿਬ ਦਾ ਚੈਂਪੀਅਨ। ਇਸੇ ਦੇ ਨਾਲ ਮੈਂ ਮਧੂ ਮਿਸ਼ਰਾ, ਕੈਮਰਾਮੈਨ ਅਰਸ਼ਦੀਪ ਦੇ ਨਾਲ, Great Punjab TV, Amritsar.